ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਸੁਪਨਾ ਇਹ ਸੰਸਾਰ। ਇੱਕ ਰਾਜੇ ਦਾ ਪੁੱਤਰ ਬਹੁਤ ਬਿਮਾਰ ਸੀ। ਉਹ ਮਰਨ ਕਿਨਾਰੇ ਪਿਆ ਸੀ। ਇਕਲੌਤਾ ਪੁੱਤਰ ਸੀ। ਰਾਜਾ ਉਸ ਦੇ ਸਿਰਹਾਣੇ ਬੈਠਾ ਕਈ ਦਿਨਾਂ ਤੋਂ ਜਾਗ ਰਿਹਾ ਸੀ। ਹਕੀਮਾਂ ਨੇ ਕਹਿ ਦਿੱਤਾ ਕਿ ਬਚਣ ਦੀ ਕੋਈ ਉਮੀਦ ਨਹੀਂ ਹੈ, ਸ਼ਾਇਦ ਅੱਜ ਦੀ ਰਾਤ ਹੀ ਮੁਸ਼ਕਲ ਨਾਲ ਕੱਟੇ। ਸਵੇਰ ਹੁੰਦੇ ਹੁੰਦੇ ਸੰਯੋਗ ਵਸ ਰਾਜੇ ਦੀ ਅੱਖ ਲੱਗ ਗਈ। ਸੌਣ ਸਾਰ ਹੀ ਭੁੱਲ ਗਿਆ ਆਪਣੇ ਉਸ ਪੁੱਤਰ ਨੂੰ ਜੋ ਬਿਮਾਰ ਪਿਆ ਸੀ। ਸੁਪਨੇ ਵਿੱਚ ਵੇਖਦਾ ਕਿ ਉਹ ਸਾਰੀ ਧਰਤੀ ਦਾ ਸਮਰਾਟ ਬਣ ਗਿਆ, ਚੱਕਰਵਰਤੀ ਸਮਰਾਟ। ਉਸ ਦੇ ਬਾਰਾਂ ਪੁੱਤਰ ਹਨ, ਸਾਰੇ ਹੀ ਬਹੁਤ ਸੋਹਣੇ, ਤੰਦਰੁਸਤ ਅਤੇ ਸਿਆਣੇ, ਅਜਿਹੇ ਕਿ ਕਦੇ ਕਿਸੇ ਨੇ ਵੇਖੇ ਹੀ ਨਹੀਂ। ਸਾਰੀ ਦੁਨੀਆ ਤੇ ਉਸ ਦਾ ਰਾਜ ਫੈਲਿਆ ਹੋਇਆ। ਸੋਨੇ ਦੇ ਮਹਿਲ ਨੇ, ਹੀਰੇ ਮੋਤੀਆਂ ਨਾਲ ਉਸ ਦਾ ਖਜ਼ਾਨਾ ਭਰਿਆ ਹੋਇਆ। ਵੱਡੇ ਵੱਡੇ ਬਾਗ ਤੇ ਸੁਨਹਿਰੀ ਰਸਤੇ ਹਨ। ਆਸੇ-ਪਾਸੇ ਸੁੰਦਰ ਇਸਤਰੀਆਂ ਹਨ, ਸੁੰਦਰ ਪਤਨੀਆਂ ਹਨ, ਸਾਰੇ ਸੁੱਖ ਹਨ। ਸੁੱਖ ਦੀ ਕੋਈ ਕਮੀ ਨਹੀਂ ਹੈ। ਜੀਵਨ ਆਨੰਦ ਨਾਲ ਗੁਜ਼ਰ ਰਿਹਾ ਹੈ। ਉਸੇ ਵਕਤ ਹੀ ਬਾਹਰ ਬਿਮਾਰ ਪਏ ਪੁੱਤਰ ਦੇ ਸਾਹ ਰੁਕ ਗਏ। ਉਹ ਮਰ ਗਿਆ। ਰਾਜੇ ਦੀ ਪਤਨੀ ਉੱਚੀ ਉੱਚੀ ਚੀਕਾਂ ਮਾਰ ਕੇ ਰੋਣ ਲੱਗ ਪਈ। ਪਤਨੀ ਦੇ ਰੋਣ ਦੀ ਆਵਾਜ਼ ਨਾਲ ਬਾਦਸ਼ਾਹ ਦੀ ਅੱਖ ਖੁੱਲ੍ਹ ਗਈ। ਉਹ ਉੱਠਿਆ ਤਾਂ ਉਸ ਦਾ ਸੁਪਨਾ ਟੁੱਟ ਚੁੱਕਿਆ ਸੀ। ਉਹ ਰਾਜ ਭਾਗ ਸਭ ਖੋ ਗਿਆ। ਦੇਖਿਆ ਤਾਂ ਪੁੱਤਰ ਮਰ ਚੁੱਕਿਆ ਸੀ। ਪਤਨੀ ਰੋ ਰਹੀ ਸੀ। ਰਾਜਾ ਚੁੱਪਚਾਪ ਬੈਠਾ ਰਿਹਾ। ਉਹ ਕੁਝ ਦੇਰ ਚੁੱਪ ਰਿਹਾ, ਫਿਰ ਹੱਸਣ ਲੱਗਾ, ਫਿਰ ਰੋਣ ਲੱਗਾ, ਫਿਰ ਹੱਸਣ ਲੱਗਾ। ਉਸ ਦੀ ਪਤਨੀ ਨੇ ਕਿਹਾ, ਤੁਹਾਨੂੰ ਕੀ ਹੋਇਆ? ਲੱਗਦਾ ਤੁਹਾਡਾ ਮਨ ਪੱਥਰ ਹੋ ਚੁੱਕਿਆ। ਤੁਸੀਂ ਕਿਤੇ ਪਾਗਲ ਤਾਂ ਨਹੀਂ ਹੋ ਗਏ ਹੋ? ਤੁਹਾਡਾ ਇਕਲੌਤਾ ਪੁੱਤਰ ਮਰ ਗਿਆ ਤੇ ਤੁਸੀਂ ਮੁਸਕਰਾ ਰਹੇ ਹੋ। ਉਸਨੇ ਕਿਹਾ, ਪਾਗਲ? ਇਹ ਨਹੀਂ ਕਹਿ ਸਕਦੇ ਕਿ ਮੈਂ ਪਹਿਲਾਂ ਪਾਗਲ ਸੀ ਜਾਂ ਹੁਣ ਪਾਗਲ ਹੋ ਗਿਆ। ਮੈਂ ਬਹੁਤ ਵੱਡੀ ਮੁਸ਼ਕਲ ਵਿੱਚ ਪੈ ਗਿਆ ਹਾਂ। ਰਾਣੀ ਨੇ ਕਿਹਾ, ਮੁਸ਼ਕਲ? ਕਿਹੜੀ ਮੁਸ਼ਕਲ? ਸਾਡਾ ਇਕਲੌਤਾ ਪੁੱਤਰ ਮਰ ਗਿਆ, ਇਸ ਤੋਂ ਵੱਧ ਕੀ ਮੁਸ਼ਕਲ ਹੈ? ਰਾਜੇ ਨੇ ਕਿਹਾ, ਮੇਰੀ ਮੁਸ਼ਕਲ ਹੋਰ ਹੈ। ਮੈਂ ਕਿਸੇ ਹੋਰ ਗੱਲ ਤੇ ਮੁਸਕਰਾ ਰਿਹਾ ਹਾਂ, ਕਿਸੇ ਹੋਰ ਗੱਲ ਤੇ ਰੋ ਰਿਹਾ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਿਹੜੇ ਪੁੱਤਰਾਂ ਲਈ ਰੋਵਾਂ। ਹੁਣੇ-ਹੁਣੇ ਮੇਰੇ ਬਾਰਾਂ ਪੁੱਤਰ ਸਨ, ਸੋਹਣੇ ਸੁਨੱਖੇ ਤੇ ਤੰਦਰੁਸਤ। ਸੋਨੇ ਦਾ ਮਹਿਲ ਸੀ, ਸਾਰੀ ਦੁਨੀਆ ਦਾ ਮੈਂ ਬਾਦਸ਼ਾਹ ਸੀ। ਤੂੰ ਰੋਈ ਤਾਂ ਮੇਰੇ ਉਹ ਬਾਰਾਂ ਪੁੱਤਰ, ਮੇਰਾ ਸੋਨੇ ਦਾ ਮਹਿਲ, ਮੇਰੀ ਸਾਰੀ ਬਾਦਸ਼ਾਹਤ ਖੋ ਗਈ। ਤੇ ਇੱਕ ਹੀ ਪੁੱਤਰ ਹੈ, ਜਦ ਤੱਕ ਸੁੱਤਾ ਹੋਇਆ ਸੀ ਇਹ ਚੇਤੇ ਚੋਂ ਵਿਸਰ ਗਿਆ ਸੀ। ਮੈਨੂੰ ਯਾਦ ਵੀ ਨਹੀਂ ਰਿਹਾ ਕਿ ਮੇਰਾ ਕੋਈ ਹੋਰ ਪੁੱਤਰ ਵੀ ਹੈ। ਜਦੋਂ ਤੱਕ ਉਹ ਬਾਰਾਂ ਪੁੱਤਰ ਮੇਰੇ ਕੋਲ ਸਨ, ਮੈਨੂੰ ਇਸ ਦੀ ਯਾਦ ਤੱਕ ਨਹੀਂ ਆਈ। ਤੇ ਹੁਣ ਇਹ ਪੁੱਤਰ ਵੇਖਿਆ ਤਾਂ ਉਹ ਪੁੱਤਰ ਖੋ ਗਏ। ਹੁਣ ਮੈਂ ਸੋਚਦਾ ਮੈਂ ਕਿਸ ਲਈ ਰੋਵਾਂ? ਉਹਨਾਂ ਬਾਰਾਂ ਪੁੱਤਰਾਂ ਲਈ, ਇਸ ਇਕਲੌਤੇ ਪੁੱਤਰ ਲਈ ਜਾਂ ਤੇਰਾਂ ਪੁੱਤਰਾਂ ਲਈ ਰੋਵਾਂ? ਮੈਂ ਹੱਸਿਆ ਇਹ ਸੋਚ ਕੇ ਕਿ ਕਿਤੇ ਦੋਨੋਂ ਸੁਪਨੇ ਤਾਂ ਨਹੀਂ, ਇੱਕ ਅੱਖ ਖੁੱਲ੍ਹੀ ਦਾ ਸੁਪਨਾ ਤੇ ਇੱਕ ਬੰਦ ਅੱਖ ਦਾ ਸੁਪਨਾ। ਜਦੋਂ ਅੱਖ ਬੰਦ ਸੀ ਤਾਂ ਮੈਂ ਭੁੱਲ ਗਿਆ ਸੀ ਇਸ ਬਿਮਾਰ ਪੁੱਤਰ ਨੂੰ। ਹੁਣ ਜਦੋਂ ਅੱਖ ਖੁੱਲ੍ਹੀ ਤਾਂ ਉਹ ਜੋ ਬੰਦ ਅੱਖਾਂ ਨਾਲ ਦਿਖਾਈ ਦੇ ਰਿਹਾ ਸੀ, ਬਾਰਾਂ ਪੁੱਤਰ, ਰਾਣੀਆਂ, ਸੋਨੇ ਦਾ ਮਹਿਲ, ਬਾਗ ਬਗੀਚੇ, ਉਹ ਬਾਦਸ਼ਾਹ, ਉਹ ਸਭ ਖੋ ਗਿਆ ਹੈ। ਉਹ ਮੈਨੂੰ ਬਿਲਕੁਲ ਸੁਪਨਾ ਪ੍ਰਤੀਤ ਨਹੀਂ ਹੋ ਰਿਹਾ। ਹੁਣ ਮੁਸ਼ਕਲ ਵਿੱਚ ਆ ਕੇ ਕਿਤੇ ਇਹ ਵੀ ਸੁਪਨਾ ਤਾਂ ਨਹੀਂ ਜੋ ਹੁਣ ਦੇਖ ਰਿਹਾ। ਇਹ ਜ਼ਿੰਦਗੀ ਵੀ ਇੱਕ ਸੁਪਨੇ ਦੀ ਤਰ੍ਹਾਂ ਹੈ।
ਇੱਕ ਜੋ ਅਸੀਂ ਅੱਖ ਖੋਲ੍ਹ ਕੇ ਵੇਖਦੇ ਹਾਂ ਤੇ ਇੱਕ ਜੋ ਅਸੀਂ ਅੱਖਾਂ ਬੰਦ ਕਰਕੇ ਦੇਖਦੇ ਹਾਂ, ਪਰ ਹੈ ਦੋਨੋਂ ਹੀ ਸੁਪਨੇ। ਧੰਨਵਾਦ।